ਸੋ ਅੰਮਿਤਸਰ ਦੇ ਨਿੱਜੀ ਸਕੂਲ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਜਿਹੜੇ ਨਵੇਂ ਕਾਨੂੰਨ ਬਣੇ ਹਨ ਉਸ ਦੇ ਬਾਰੇ ਅਤੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜੋ ਕੋਈ ਵੀ ਵਹੀਕਲ ਚਲਾਉਂਦੇ ਹਨ ਉਹਨਾਂ ਨੂੰ ਅਤੇ ਉਹਨਾਂ ਦੇ ਪੇਰੈਂਟਸ ਨੂੰ ਸਕੂਲ ਦੇ ਵਿੱਚ ਬੁਲਾ ਕੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਗਈ ਅਤੇ ਉਹਨਾਂ ਨੂੰ ਇਸੇ ਬਾਰੇ ਜਾਗਰੂਕ ਵੀ ਕੀਤਾ ਗਿਆ। ਸੜਕੀ ਹਾਦਸਿਆਂ ਦੇ ਵਿੱਚ ਮੌਤਾਂ ਦੀ ਗਿਣਤੀ ਨੂੰ ਘਟਾਉਣ ਵਾਸਤੇ ਪੰਜਾਬ ਸਰਕਾਰ ਦੇ ਵੱਲੋਂ ਵੀ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ। ਕਿਤੇ ਨਾ ਕਿਤੇ ਪੇਰੈਂਟਸ ਵੀ ਚਿੰਤਿਤ ਨੇ ਕਿ ਇਸ ਗੱਲੋਂ ਕਿ ਸਾਡੇ ਬੱਚਿਆਂ ਦੇ ਵਿੱਚ ਜਿਹੜਾ ਦਿਨੋਂ ਦਿਨ ਮੋਟਰਸਾਈਕਲਾਂ ਦਾ ਕਰੇਜ਼ ਵੱਧਦਾ ਜਾ ਰਿਹਾ ਹੈ, ਗੱਡੀਆਂ ਦੇ ਕਰੀਬ ਵੱਧਦਾ ਜਾ ਰਿਹਾ ਤੇ ਉਹਨੂੰ ਕਿਤੇ ਨਾ ਕਿਤੇ ਠੱਲ ਪਵੇਗੀ।
ਪਾਣੀ ਆ ਗਿਆ।
Principal Alexandra School Mrs Suman Ingles, और आज हमारे यहाँ हमने एक सेमिनार अरेंज कराया जिसमें पेरेंट्स, अच्छे नंबर में पेरेंट्स एंड हमारे सीनियर स्टूडेंट्स क्लास 8, 9, 10, 11, 12 ने पार्टिसिपेट किया। इस सेमिनार में जो ट्रैफिक इंचार्ज मिस्टर दलजीत सिंह और उनकी टीम है, उन्होंने बच्चों को और पेरेंट्स को अवेयर कराया कि ये नया कानून क्या है और उसके क्या क्या कॉन्सिक्वेंसेस हैं। ये सब बच्चों को और पेरेंट्स को पता लगा और पेरेंट्स एंड बच्चे सबने इसको पॉजिटिवली एक्सेप्ट किया। सेकेंडली, उन्होंने ये बहुत इंपॉर्टेंट बात बताई कि अगर कोई बच्चा हर्ट हो गया या कोई पर्सन हर्ट हो गया रोड में, कोई प्रॉब्लम है, तो उसको हमको हेल्प करनी चाहिए और वो हेल्प करने के लिए हमें रिवॉर्ड किया जाएगा। तो ये बच्चों के लिए और पेरेंट्स के लिए और स्कूल के लिए एक बड़ी बात कही गई है। तो बच्चे ये नया कानून को फॉलो करने का, पेरेंट्स ने नए कानून को फॉलो करने का प्रॉमिस किया है यहाँ पर।
ਜਿਹੜਾ ਨਵਾਂ ਕਾਨੂੰਨ ਹੈ, ਉਹਦੇ ਮੁਤਾਬਕ 199 ਤੇ ਏ ਤੇ 199 ਬੀ ਜਿਹੜੀ ਸੋਧ ਹੋਈ ਆ, ਉਹਦੇ ਸਬੰਧ ਵਿੱਚ ਅਸੀਂ ਸਕੂਲਾਂ ਦੇ ਵਿੱਚ ਸੈਮੀਨਾਰ ਚੱਲਦੇ ਪਏ ਸੀ, ਜਿਨ੍ਹਾਂ ਦੀ ਬਦੌਲਤ ਸਾਡੇ ਅਲੈਗਜ਼ੈਂਡਰਾ ਸਕੂਲ ਦੇ ਪ੍ਰਿੰਸੀਪਲ ਮੈਮ ਨੇ ਸਾਡੀ ਪੇਰੈਂਟਸ ਨਾਲ ਮੀਟਿੰਗ ਕਰਵਾ ਕੇ, ਸਕੂਲ ਪ੍ਰਬੰਧਕਾਂ ਨਾਲ ਸਾਡੀ ਮੀਟਿੰਗਾਂ ਹੋ ਚੁੱਕੀਆਂ ਔਰ ਜਿਹੜੀ ਪੇਰੈਂਟਸ ਨਾਲ ਮੀਟਿੰਗ ਹੋਈ ਹੈ, ਇਹ ਬੜੀ ਲਾਹੇਵੰਦ ਹੈ ਕਿ ਬੱਚਿਆਂ ਨੂੰ ਤੇ ਅਵੇਅਰ ਕਰ ਹੀ ਰਹੇ ਆ, ਨਾਲ ਉਹਨਾਂ ਦੇ ਪੇਰੈਂਟਸ ਨੂੰ ਕੀਤਾ ਜਾਵੇ। ਬਹੁਤ ਸਾਰੇ ਲੋਕ ਇਹੀ ਸਵਾਲ ਕਰਦੇ ਨੇ ਕਿ ਪੇਰੈਂਟਸ ਦਾ ਬੜਾ ਵੱਡਾ ਰੋਲ ਹੈ। ਪੇਰੈਂਟਸ ਦਾ ਵੀ ਰੋਲ ਹੈ, ਸਕੂਲ ਦਾ ਵੀ ਰੋਲ ਹੈ, ਸਾਡੇ ਸਮਾਜ ਦਾ ਬੜਾ ਵੱਡਾ ਰੋਲ ਹੈ। ਅਸੀਂ ਇਹਨੂੰ ਕਿਸ ਤਰ੍ਹਾਂ ਘਟਾ ਸਕਦੇ ਹਾਂ? ਲੋਕਾਂ ਨੂੰ ਅਵੇਅਰ ਕਰਕੇ, ਜਾਗਰੂਕ ਕਰਕੇ। ਇਹ ਜਿਹੜਾ ਕਾਨੂੰਨ ਹੈ, ਇਹਦੇ ਮੁਤਾਬਕ ਜਿਹੜੇ ਬੱਚੇ 18 ਸਾਲ ਤੋਂ ਘੱਟ ਦੇ ਨੇ, ਉਹ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ ਤੇ ਜਿਹੜੀ ਇਹਦੇ ਵਿੱਚ ਸਜ਼ਾ ਵਾ ਮੇਨਟੇਨ ਕੀਤੀ ਗਈ, ਉਹ ਕੀ ਕੀਤੀ ਗਈ ਹੈ? 25,000 ਰੁਪਇਆ ਜੁਰਮਾਨਾ ਵਾ ਔਰ 3 ਸਾਲ ਦੀ ਕੈਦ ਹੈ ਉਹਦੇ ਪੇਰੈਂਟਸ ਨੂੰ, ਜਿਸ ਦਾ ਵਹੀਕਲ ਹੋਏਗਾ। ਵਹੀਕਲ ਚਾਹੇ ਉਹ ਚਾਚੇ ਦਾ ਹੋਏ, ਤਾਏ ਦਾ ਹੋਏ, ਮਾਮੇ ਦਾ ਹੋਵੇ ਜਾਂ ਦੋਸਤ ਦਾ ਹੋਵੇ ਜਾਂ ਕਿਸੇ ਗੁਆਂਢੀ ਦਾ ਹੋਵੇ, ਜਿਸ ਦਾ ਵੀ ਵਹੀਕਲ ਹੋਇਆ ਉਸ ਤੇ ਉਹ ਸਜ਼ਾ ਬਣਦੀ ਹੈ। ਤੇ ਅਸੀਂ ਇਸ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਅਨੁਸ਼ਾਸਨ ਦੇ ਪ੍ਰਸ਼ਾਸਨ ਦੇ ਨਾਲ ਆਪਾਂ ਮੇਲ ਮਿਲਾਪ ਕਰਕੇ ਲੋਕਾਂ ਦੇ ਜਿਹੜੇ ਰੂਲ ਹੈ, ਇਹ ਰੂਲ ਜਿਹੜੇ ਬਣੇ ਹੋਏ ਆ, ਇਹਨਾਂ ਨੂੰ ਅਪਲਾਈ ਕਰਨਾ ਲੋਕ।